ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਮੀਰਾਂ ਜੀ ਠਸਕਾ ਪਹੁੰਚੇ ਹਾਂ ਤੇ ਆਪ ਜੀਆਂ ਨੂੰ ਇੱਥੇ ਜੋ ਗੁਰੂ ਘਰ ਬਣਿਆ ਉਹਦੇ ਦਰਸ਼ਨ ਕਰਾਉਂਦੇ ਹਾਂ। ਇਹ ਨਿਸ਼ਾਨ ਸਾਹਿਬ ਜਿਹੜਾ ਹੈ ਤੇ ਛੋਟਾ ਜਿਹਾ ਸਰੋਵਰ ਜੋ ਬਣਿਆ ਹੋਇਆ, ਇੱਥੇ ਸੰਗਤ ਇਸ਼ਨਾਨ ਕਰਦੀ ਹੈ। ਸੋ ਇਹ ਖੋਲ੍ਹੀ ਹੋਈ ਵੀ ਦਰਗਾਹ ਇੱਧਰ ਦੇਖਿਓ, ਜਿੰਦਾ ਲੱਗਿਆ ਹੋਇਆ। ਅੱਛਾ ਜੀ। ਇੱਧਰ ਆ ਜਾਓ। ਇੱਧਰ ਤਾਂ ਹੈ ਨਹੀਂ ਕੋਈ ਰਸਤਾ। ਹੈਗਾ ਰਸਤਾ ਕੋਈ ਜਾਣ ਦਾ? ਅੱਛਾ ਜੀ। ਆ ਜਾਓ।
ਆਹ ਨਵੀਂ ਦਰਗਾਹ ਬਣੀ ਬਾਬਾ ਜੀ।
ਅੱਛਾ ਜੀ। ਇਹ ਕਰੋ ਦਰਸ਼ਨ ਆਪ ਜੀ ਲਾਈਵ ਸਾਰੇ ਪੀਰ ਫਕੀਰ ਮਹਾਂਪੁਰਸ਼ਾਂ ਦਾ ਜੋ ਇੱਥੇ ਧੰਨ ਧੰਨ ਪੀਰ ਭੀਖਮ ਸ਼ਾਹ ਜੀ। ਫੜਿਓ ਇੱਕ ਮਿੰਟ।
ਬੋਲੀ ਵੀ ਜਾ ਨਾਲ। ਬੋਲੀ ਵੀ ਜਾ।
ਹਾਂਜੀ, ਲੋੜ।
ਮੈਂ ਵੀ ਬਣਾਉਣਾ ਵੀਡੀਓ ਤੇਰੇ ਨਾਲ, ਨਾਲ ਬੋਲੀ ਜਾ।
ਆ ਕੋਈ ਨਹੀਂ। ਤੇ ਆਪ ਜੀ ਇਹ ਜੋ ਕਢਾਮ ਵਾਲੇ ਮਹਾਂਪੁਰਸ਼ ਗੱਦੀ ਨਸ਼ੀਨ ਬਾਬਾ ਮਸਤ ਦੀਵਾਨਾ ਬੁੱਲ੍ਹੇ ਸ਼ਾਹ ਜੀ, ਜੋ ਕਢਾਮ ਜਿਨ੍ਹਾਂ ਦਾ ਬਾਬਾ ਭੀਖਮ ਸ਼ਾਹ ਜੀ ਦੇ ਸਥਾਨ ਤੇ ਸੇਵਾ ਕਰਦੇ, ਜਿਹੜੇ ਅਕਾਲ ਚਲਾਣਾ ਕਰ ਗਏ। ਸੋ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਰੀਆਂ ਹੀ ਇੱਥੇ ਬਾਬਾ ਜੀ ਦੇ ਸਥਾਨ ਤੇ ਅੰਦਰ ਦਰਸ਼ਨ। ਇਹ ਘੋੜੇ, ਬਹੁਤ ਸੋਹਣਾ ਸੁੰਦਰ ਦ੍ਰਿਸ਼ ਜਿਹੜਾ ਹੈ।
ਇਹ ਦਰਸ਼ਨ ਕਰੋ ਬਾਬਾ ਜੀ ਦੀ ਜੋ ਦਰਗਾਹ ਜਿਹੜੀ ਹੈ ਪੀਰ ਭੀਖਮ ਸ਼ਾਹ ਜੀ। ਆਪ ਜੀ ਨੂੰ ਸਪੈਸ਼ਲੀ ਲਾਈਵ ਦਰਸ਼ਨ ਕਰਾਉਣ ਵਾਸਤੇ ਇੱਥੇ ਸਾਡੇ ਨਾਲ ਸਿੰਘ ਵੀ ਪਹੁੰਚੇ ਹੋਏ ਨੇ, ਭਾਈ ਅਵਤਾਰ ਸਿੰਘ ਜੀ ਤੇ ਭਾਈ ਪੰਜਾਬ ਸਿੰਘ ਜੀ ਸਮਾਲਾਬਾਦ ਤੋਂ। ਇਹ ਦੇਖੋ, ਜਿਨ੍ਹਾਂ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹਨਾਂ ਨੇ ਜਹਾਜ਼ ਜਿਹੜੇ ਨੇ ਬਾਬਾ ਜੀ ਦੇ ਇੱਥੇ ਭੇਟਾ ਕੀਤੇ ਹੋਏ ਨੇ। ਦੇਖੋ, ਸਾਰੀਆਂ ਕੰਧਾਂ ਜਿਹੜੀਆਂ ਨੇ ਜਹਾਜ਼ਾਂ ਦੇ ਨਾਲ ਹੀ ਭਰੀਆਂ ਪਈਆਂ ਨੇ। ਜਿਨ੍ਹਾਂ ਦੀਆਂ ਮਨੋਕਾਮਨਾ ਜਿਹੜੀਆਂ ਨੇ ਇੱਥੇ ਆ ਕੇ ਪੂਰੀਆਂ ਹੁੰਦੀਆਂ ਨੇ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਪਹਿਲੀ ਵਾਰ ਜਿਨ੍ਹਾਂ ਨੂੰ ਹੋਏ, ਉਹ ਬਾਬਾ ਭੀਖਮ ਸ਼ਾਹ ਜੀ, ਜਿਹੜੇ ਕਹਿੰਦੇ ਇਸੇ ਜਗ੍ਹਾ ਤੋਂ, ਇਸੇ ਨਗਰ ਤੋਂ, ਠਸਕਾ ਮੀਰਾਂ ਤੋਂ ਹੀ ਉਹ ਚੱਲ ਕੇ ਪਹਿਲੀ ਵਾਰ ਪਟਨੇ ਦੀ ਧਰਤੀ ਤੇ ਜਦੋਂ ਗਏ, ਇਹ ਉਹ ਜਗ੍ਹਾ ਹੈ। ਆਹ ਦੇਖੋ ਸਾਰੀਆਂ, ਤੇ ਜੋ ਇਸ ਸਮੇਂ ਕੜਾਮ ਬੀਬੀ ਮਸਤ ਦੀਵਾਨੀ ਭੋਲੂ ਸ਼ਾਹ ਜੀ ਜਿਹੜੇ ਉੱਥੇ ਸੇਵਾ ਕਰ ਰਹੇ ਨੇ, ਉਹਨਾਂ ਦੀ ਵੀ ਤਸਵੀਰ ਜਿਹੜੀ ਹੈ। ਔਰ ਦੇਖੋ, ਸਿਹਰੇ ਜਿਹੜੇ ਨੇ ਬਾਬਾ ਜੀ ਦੀ ਦਰਗਾਹ ਤੇ ਭੇਟਾ ਕੀਤੇ ਹੋਏ ਨੇ। ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹ ਅਰਦਾਸਾਂ ਬੇਨਤੀਆਂ ਇੱਥੇ ਕਰਦੇ ਨੇ ਆ ਕੇ। ਇਹ ਪਾਵਨ ਸਥਾਨ ਹੈ। ਸੋ ਜਿਹੜੇ ਮੇਰੇ ਵੀਰ ਲਾਈਵ ਦੇ ਨਾਲ ਜੁੜਦੇ ਜਾ ਰਹੇ ਨੇ, ਆਹ ਦੇਖੋ ਕੰਧਾਂ ਜਿਹੜੀਆਂ ਨੇ ਜਹਾਜ਼ਾਂ ਦੇ ਨਾਲ, ਜੋ ਹੈਲੀਕਾਪਟਰ ਜਹਾਜ਼ ਜਿਨ੍ਹਾਂ ਨੇ ਬਾਹਰ ਜਾਣਾ, ਜਿਨ੍ਹਾਂ ਦੇ ਵਿਦੇਸ਼ ਦੇ ਕਾਰਜ ਬਣਦੇ ਨੇ, ਉਹ ਫਿਰ ਇੱਥੇ ਆ ਕੇ ਭੇਟਾ ਕਰਦੇ ਨੇ। ਇਹ ਦੇਖੋ ਸਾਰੀ ਕੰਧ ਜਿਹੜੀ ਹੈ। ਸੋ ਇਹ ਮਹਾਨ ਪਾਵਨ ਸਥਾਨ ਜਿਹੜਾ ਹੈ, ਕਹਿੰਦੇ ਯਾ ਰੱਬ ਮੁਸ਼ਕਲ ਕਰੀਂ ਆਸਾਨ, ਤੇ ਉਹ ਦਰਗਾਹ ਹੈ ਬਾਬਾ ਮੀਰਾਂ ਜੀ ਦੀ ਜਗ੍ਹਾ ਜਿਹੜੀ ਹੈ, ਪੀਰ ਭੀਖਮ ਸ਼ਾਹ ਜੀ ਦੀ। ਸੋ ਆਪ ਜੀ ਲਾਈਵ ਦਰਸ਼ਨ ਕਰ ਰਹੇ ਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸੋ ਜਿਹੜੇ ਇੱਥੇ ਨਹੀਂ ਆ ਸਕਦੇ ਜਾਂ ਜਿਹੜੇ ਨਹੀਂ ਕਦੇ ਆਏ, ਉਹ ਆ ਕੇ ਦੇਖੋ, ਬੜਾ ਸੋਹਣਾ ਦ੍ਰਿਸ਼ ਹੈ ਜਿਹੜਾ, ਉੱਪਰ ਬਹੁਤ ਸੋਹਣੀ ਸਜਾਵਟ ਜਿਹੜੀ ਹੈ। ਸੋ ਸਾਡੇ ਨਾਲ ਸਿੰਘ ਵੀ ਪਹੁੰਚੇ ਨੇ। ਸੋ ਇਹ ਪਾਵਨ ਦਰਗਾਹ ਜਿਹੜੀ ਹੈ ਬਾਬਾ ਭੀਖਮ ਸ਼ਾਹ ਜੀ ਦੀ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਚਲਦੀ ਚਲਦੀ ਵੀਡੀਓ ਜਿਹੜੀ ਸ਼ੇਅਰ ਕਰੀ ਚੱਲੋ, ਜਿਹੜੇ ਵੀਰ ਨਾਲ ਜੁੜੇ ਨੇ। ਸੋ ਬਾਹਰਲਾ ਦ੍ਰਿਸ਼ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਘੋੜੇ ਜਿਹੜੇ ਉਸ ਟਾਈਮ ਘੋੜੇ ਜਿਹੜੇ ਉਸ ਟਾਈਮ।
ਹੈਂ? ਬਾਬਾ ਭੀਖਮ ਸ਼ਾਹ ਜੀ ਦੇ ਸਮੇਂ ਜੋ ਘੋੜੇ, ਉਹਨਾਂ ਦਾ ਵੀ ਜਿਹੜਾ ਮੂਰਤੀਆਂ ਦੇ ਰੂਪ ਦੇ ਵਿੱਚ ਤਿਆਰ ਕੀਤੀਆਂ ਹੋਈਆਂ। ਜੋਤ ਜਿਹੜੀ ਚੱਲ ਰਹੀ ਹੈ ਹਰ ਸਮੇਂ 24 ਘੰਟੇ ਜਿਹੜੀ ਜੋਤ ਹੈ ਦੇਸੀ ਘਿਓ ਦੀ। ਸੋ ਆਪ ਜੀ ਅੰਦਰਲਾ ਦ੍ਰਿਸ਼ ਜਿਹੜਾ ਹੈ ਦਰਗਾਹ ਦਾ, ਇਹ ਬਾਬਾ ਜੀ ਦਾ ਜੋ ਮੰਜਾ, ਜਿਹੜੇ ਮੌਜੂਦਾ ਮਹਾਂਪੁਰਖ ਨੇ ਉਹਨਾਂ ਦਾ ਇਹ ਆਸਣ।
ਬਾਬਾ ਮਸਤ ਦੀਵਾਨ ਬੁੱਲ੍ਹੇ ਸ਼ਾਹ ਜੀ।
ਬਾਬਾ ਕਪੂਰ ਦਾਸ ਜੀ।